ਬਾਘਾ ਪੁਰਾਣਾ ਦੇ ਨਾਲ ਲੱਗਦੇ ਪਿੰਡ ਨੱਥੂਵਾਲਾ ਦੇ ਰਹਿਣ ਵਾਲੇ ਇੱਕ ਨੌਜਵਾਨ ਅਤੇ ਤਿੰਨ ਜੀਆਂ ਦੇ ਰੋਡ ਐਕਸੀਡੈਂਟ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਆਓ ਕਰਦੇ ਹਾਂ ਪਿੰਡ ਵਾਸੀਆਂ ਨਾਲ ਗੱਲਬਾਤ।
ਹਾਂਜੀ ਸਰ, ਜਿਹੜੀ ਇਹ ਘਟਨਾ ਕਿਵੇਂ ਵਾਪਰੀ ਔਰ ਤੁਹਾਡਾ ਕੀ ਸੰਬੰਧ ਸੀ ਪਰਿਵਾਰ ਦੇ ਨਾਲ?
ਪਰਿਵਾਰ ਦੇ ਨਾਲ ਮੇਰਾ ਬੜਾ ਨਜ਼ਦੀਕੀ ਸੰਬੰਧ ਹੈ ਜੀ। ਸੂਰਜਵੀਰ ਸਾਡਾ ਭਤੀਜਾ ਜਿਹਾ ਲੱਗਦਾ ਸੀ ਅਤੇ ਇਹ ਐਤਵਾਰ ਨੂੰ ਤਕਰੀਬਨ ਬਾਰਾਂ ਕੁ ਵਜੇ ਇੱਥੋਂ ਗਏ ਆ ਪਿੰਡੋਂ ਆਪਦੀ ਭੂਆ ਜੀ ਕੋਲੇ ਪਦਮਪੁਰ ਉਹਨਾਂ ਨੂੰ ਮਿਲਣ ਵਾਸਤੇ, ਕਿਉਂਕਿ ਇਹਦਾ ਤਕਰੀਬਨ ਦੋ ਢਾਈ ਮਹੀਨੇ ਪਹਿਲਾਂ ਵਿਆਹ ਹੋਇਆ ਸੀ ਅਤੇ ਇਹਨਾਂ ਦੀ ਭੈਣ ਜਿਹੜੀ ਮਨਵੀਰ ਹੈ ਉਹ ਕੈਨੇਡਾ ਤੋਂ ਆਈ ਸੀ, ਉਹਨੇ ਵਾਪਸ ਕੈਨੇਡਾ ਜਾਣਾ ਸੀ ਅਤੇ ਇਸ ਲਈ ਪਰਿਵਾਰ ਉਹ ਰਿਸ਼ਤੇਦਾਰੀਆਂ 'ਚ ਕੁਛ ਧਾਰਮਿਕ ਸਥਾਨਾਂ 'ਤੇ ਦਰਸ਼ਨ ਕਰਨ ਵਾਸਤੇ ਗਏ ਸੀ।
ਜੀ।
ਅਤੇ ਜਦੋਂ ਉਸ ਤੋਂ ਇੱਕ ਦਿਨ ਸੋਮਵਾਰ ਉੱਥੇ ਰਹੇ, ਮੰਗਲਵਾਰ ਨੂੰ ਸੁਬਾਹ ਪਹਿਲਾਂ ਟੈਲੀਫੋਨ ਆਇਆ ਵੀ ਅਸੀਂ ਅੱਜ ਨਹੀਂ ਆਵਾਂਗੇ ਪਿੰਡ, ਇੱਥੇ ਰਵਾਂਗੇ, ਅਸੀਂ ਕੋਈ ਹੋਰ ਜਗ੍ਹਾ 'ਤੇ ਦਰਸ਼ਨ ਕਰਨ ਜਾਣੇ ਆ। ਪਰ ਫਿਰ ਪਤਾ ਨਹੀਂ ਕਿਵੇਂ ਅਚਾਨਕ ਉਹਨਾਂ ਨੇ ਫੈਸਲਾ ਬਦਲ ਕੇ ਤਕਰੀਬਨ ਬਾਰਾਂ ਕੁ ਵਜੇ ਵਾਪਸੀ ਕਰ ਲਈ ਅਤੇ ਘਰ ਤੋਂ ਮਹਿਜ਼ ਦਸ ਬਾਰਾਂ ਕਿਲੋਮੀਟਰ ਆਏ ਹੋਣਗੇ ਅਤੇ ਜਦੋਂ ਇਹ ਸਰਕਾਰੀ ਗੌਰਮੈਂਟ ਬੱਸ ਦੇ ਨਾਲ ਮੰਦਭਾਗੀ ਘਟਨਾ ਵਾਪਰੀ।
ਇਹ ਵਾਕਿਆ ਕਦੋਂ ਦਾ ਜੀ?
ਇਹ ਕੱਲ੍ਹ ਮੰਗਲਵਾਰ ਤਕਰੀਬਨ ਸਾਢੇ ਬਾਰਾਂ ਬਾਰਾਂ ਸਾਢੇ ਬਾਰਾਂ ਦੇ ਦਰਮਿਆਨ ਹੋਇਆ ਜੀ।
ਕਿੱਥੇ ਹੋਇਆ ਜੀ ਵਾਕਿਆ?
ਇਹ ਗੰਗਾਨਗਰ ਤੋਂ ਅੱਗੇ ਪਦਮਪੁਰ ਰੋਡ 'ਤੇ ਹੋਇਆ ਜੀ।
ਪਰਿਵਾਰ ਦੇ ਕਿੰਨੇ ਮੈਂਬਰ ਸੀ ਜੀ, ਕਿੰਨੇ ਇਸ ਵਕਤ ਸੁਰੱਖਿਅਤ ਆ?
ਪਰਿਵਾਰ ਦੇ ਪੰਜ ਮੈਂਬਰ ਸੀ ਜੀ। ਸੂਰਜਵੀਰ ਆਪ ਡਰਾਈਵ ਕਰ ਰਿਹਾ ਸੀ, ਨਾਲ ਉਹਦੀ ਪਤਨੀ ਮਨਦੀਪ ਕੌਰ ਸੀ, ਇੱਕ ਮਾਤਾ ਕੁਲਦੀਪ ਕੌਰ, ਉਹਦੀ ਭੈਣ ਮਨਵੀਰ ਕੌਰ ਅਤੇ ਉਹਨਾਂ ਦੀ ਛੋਟੀ ਬੇਟੀ ਭੈਣ ਦੀ ਉਹਦੀ ਸੂਰਜਵੀਰ ਦੀ ਭਾਣਜੀ ਜਿਹੜੀ ਮਹਿਜ਼ ਇੱਕ ਸਾਲ ਦੀ ਸੀ। ਪੰਜ ਪਰਿਵਾਰ ਦੇ ਜੀਅ ਸੀ, ਜਿਨ੍ਹਾਂ 'ਚੋਂ ਚਾਰਾਂ ਦੀ ਮੌਤ ਹੋ ਗਈ ਅਤੇ ਮਨਵੀਰ ਕੌਰ ਜੇਰੇ ਇਲਾਜ ਹਸਪਤਾਲ 'ਚ ਦਾਖਲ ਹੈ।
ਸਾਨੂੰ ਪਤਾ ਲੱਗਾ ਇਸ ਬੱਚੀ ਦਾ ਜਨਮ ਦਿਨ ਵੀ ਸੀ, ਉਹ ਕੈਨੇਡਾ ਤੋਂ ਆਏ ਹੋਏ ਸੀ।
ਉਹਨਾਂ ਦਾ ਕੱਲ੍ਹ ਜਨਮ ਦਿਨ ਸੀ, ਇਸੇ ਕਰਕੇ ਉਹਨਾਂ ਨੇ ਉਹ ਜਿਹੜਾ ਉੱਥੇ ਰਹਿਣ ਦਾ ਪ੍ਰੋਗਰਾਮ ਕੈਂਸਲ ਕਰਕੇ ਵੀ ਅਸੀਂ ਇੱਕ ਜਨਮ ਦਿਨ ਹੈ, ਇੱਕ ਸਾਡੇ ਕੋਲ ਟਾਈਮ ਥੋੜ੍ਹਾ ਅਤੇ ਤਾਂ ਹੀ ਸ਼ਾਇਦ ਉਹਨਾਂ ਨੇ ਆਉਣ ਦਾ ਪ੍ਰੋਗਰਾਮ ਬਣਾ ਲਿਆ, ਕੈਂਸਲ ਕਰਤਾ ਜਿਹੜਾ ਰਹਿਣ ਦਾ ਪ੍ਰੋਗਰਾਮ।
ਚਲੋ, ਅ, ਸਰਕਾਰ ਤੋਂ ਕੀ ਮੰਗ ਕਰਦੇ ਹੋ, ਕਿਉਂਕਿ ਜਿਹੜੀ ਮੰਦਭਾਗੀ ਘਟਨਾ ਇੱਕ ਡਰਾਈਵਰ ਤੋਂ ਹੋਈ, ਉਹ ਵੀ ਸਰਕਾਰੀ ਬੱਸ ਤੇ?
ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਜੀ ਕਿ ਜਦੋਂ ਅਸੀਂ ਮੌਕੇ 'ਤੇ ਜਾ ਕੇ ਸਾਡੇ ਰਿਸ਼ਤੇਦਾਰ ਅਸੀਂ ਆਪ ਸਾਰੇ ਜਾ ਕੇ ਉੱਥੇ ਪੜਤਾਲ ਕੀਤੀ ਵੀ ਇਹਦਾ ਵਜ੍ਹਾ ਕੀ ਬਣੀ ਹੈ, ਅਤੇ ਸਾਨੂੰ ਪਤਾ ਲੱਗਿਆ ਵੀ ਕਿ ਡਰਾਈਵਰ ਸਿਰਫ ਦੋ ਦਿਨ ਵਾਸਤੇ ਉੱਥੇ ਆਇਆ ਸੀ ਡਿਊਟੀ 'ਤੇ, ਜਿਹੜਾ ਕਿ ਅਨਟ੍ਰੇਨਡ ਸੀ ਅਤੇ ਫੋਨ ਦੀ ਵੀ ਵਰਤੋਂ ਕਰ ਰਿਹਾ ਸੀ ਦੱਸਣ ਮੁਤਾਬਕ ਹੈ, ਅਤੇ ਉਸ ਲਈ ਉਹਨੇ ਰੋਂਗ ਸਾਈਡ 'ਤੇ ਜਾ ਕੇ, ਜਦੋਂ ਕਿ ਸੂਰਜਵੀਰ ਨੇ ਗੱਡੀ ਬਿਲਕੁਲ ਕੱਚੇ ਉਤਾਰੀ ਵੀ ਹੈ, ਜਦੋਂ ਉਹ ਵੀਡੀਓ ਜਾਂ ਫੋਟੋ ਵੇਖਦੇ ਹਾਂ, ਪਰ ਉਹਨੇ ਗਲਤ ਸਾਈਡ 'ਤੇ ਆ ਕੇ ਓਵਰਟੇਕ ਕਰਦਾ ਸੀ ਜਾਂ ਉਹਦੀ ਅੱਖ ਲੱਗ ਗਈ ਜਾਂ ਫੋਨ 'ਤੇ ਧਿਆਨ ਸੀ, ਪਤਾ ਨਹੀਂ ਪਰਮਾਤਮਾ ਜਾਣਦਾ, ਅਤੇ ਇਹ ਮੰਦਭਾਗੀ ਘਟਨਾ ਵਾਪਰ ਗਈ। ਅਸੀਂ ਪੰਜਾਬ ਸਰਕਾਰ ਤੋਂ ਵੀ ਅਤੇ ਰਾਜਸਥਾਨ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਦੋਸ਼ੀ ਵਿਅਕਤੀ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤਾਂ ਕਿ ਅੱਗੇ ਤੋਂ ਇਹੋ ਜਿਹੀਆਂ ਮੰਦਭਾਗੀਆਂ ਘਟਨਾਵਾਂ ਨਾ ਵਾਪਰਨ।
ਦੇਖਦੇ ਹੋ ਇਸ ਘਟਨਾ ਨੂੰ, ਕਿਉਂਕਿ ਪਰਿਵਾਰ ਦੇ ਅ, ਜਿਹੜੇ ਕੁਝ ਮੈਂਬਰ ਹੈਗੇ ਇਸ ਵਕਤ ਇਸ ਦੁਨੀਆ ਦੇ ਵਿੱਚ ਨਹੀਂ ਰਹੇ।
ਇਸ ਘਟਨਾ ਨੂੰ ਬਹੁਤ ਮੰਦਭਾਗੀ ਕਹਿੰਦੇ ਹਾਂ, ਕਿਉਂਕਿ ਅਸੀਂ ਇਕੱਠੇ ਰਹਿੰਦੇ ਹਾਂ, ਸਾਥੋਂ ਵੀ ਸਹਿ ਨਹੀਂ ਹੁੰਦਾ, ਕਿਉਂਕਿ ਹਰ ਰੋਜ਼ ਅਸੀਂ ਅੱਠ ਦਸ ਬੰਦੇ ਇੱਥੇ ਇਕੱਠੇ ਬਹਿੰਦੇ ਹਾਂ, ਇਕੱਠੇ ਉੱਠਦੇ ਹਾਂ ਅਤੇ ਨਾਲ ਹੀ ਰਹਿੰਦੇ ਹਾਂ। ਅਤੇ ਹੁਣ ਜਦੋਂ ਦਾ ਇਹ ਭਾਣਾ ਵਰਤਿਆ, ਸਾਨੂੰ ਆਪ ਨੂੰ ਕੋਈ ਨਹੀਂ ਸੁੱਝ ਰਿਹਾ ਹੈਗਾ।
ਤੇ ਤੁਹਾਡੇ ਸਾਹ ਸਰਪੰਚ ਸਾਹਿਬ, ਜਿਹੜੇ ਬੰਦੇ ਦੋਸ਼ੀ ਆ ਉਹਨਾਂ ਖਿਲਾਫ ਕਿਸ ਤਰ੍ਹਾਂ ਮੰਗ ਕਰਦੇ ਆ ਤੁਸੀਂ?
ਸਖਤ ਕਾਰਵਾਈ ਹੋਣੀ ਚਾਹੀਦੀ। ਸਾਡੇ ਪੰਜ ਜੀ ਚਲੇ ਗਏ, ਇਹ ਕੋਈ ਖਾਲਾ ਜੀ ਦਾ ਵੜ ਤਾਂ ਹੈ ਨਹੀਂ ਗਾ ਵੀ ਆਪਾਂ ਕਹਿ ਦਈਏ ਵੀ ਇਹ ਤਾਂ ਚਲੇ ਗਏ ਤਾਂ ਚਲੇ ਗਏ, ਤੇ ਨਹੀਂ, ਅਸ ਘਰ ਸੁੰਨਾ ਹੋ ਗਿਆ, ਸਾਡਾ ਇੱਕ ਬੰਦਾ ਹੀ ਰਹਿ ਗਿਆ ਇਸ ਘਰ ਦੇ ਵਿੱਚ।
ਜਿਹੜੀ ਉੱਥੇ ਤੁਸੀਂ ਗਏ ਸੀਗੇ ਜੀ, ਉੱਥੇ ਪੁਲਿਸ ਪ੍ਰਸ਼ਾਸਨ ਨੂੰ ਤੁਹਾਨੂੰ ਕਿਸ ਤਰ੍ਹਾਂ ਆਸ਼ਵਾਸਨ ਦਿੱਤਾ ਗਿਆ ਕਾਰਵਾਈ ਦਾ?
ਪੁਲਿਸ ਨੇ ਤਾਂ ਬਹੁਤ ਮਦਦ ਕੀਤੀ ਹੈ ਸਾਡੀ, ਸਾਡਾ ਸਾਰਾ ਕੁਝ ਬਹੁਤ ਜਲਦੀ ਕੀਤਾ ਉਹਨਾਂ ਨੇ।
ਠੀਕ ਹੈ ਜੀ।
ਹਾਂ।
ਹੁਣ ਪੰਜਾਬ ਸਰਕਾਰ ਤੋਂ ਕਿਸ ਤਰ੍ਹਾਂ ਤੁਸੀਂ ਮੰਗ ਕਰਦੇ ਆ?
ਅਸੀਂ ਤਾਂ ਕਹਿੰਦੇ ਉਹ ਜਿਹੜੇ ਬੰਦੇ ਨੂੰ ਦੋ ਦਿਨ ਲਈ ਆਇਆ ਸੀ, ਉਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ।